ਸੰਗਰੂਰ ਦੇ ਵਿੱਚ ਪਿਛਲੇ ਸੱਤ ਦਿਨਾਂ ਤੋਂ ਭਾਰੀ ਮੀਂਹ ਪੈ ਰਿਹਾ, ਜਿਸ ਦੇ ਨਾਲ ਜਨਜੀਵਨ ਪ੍ਰਭਾਵਿਤ ਹੋਇਆ। ਜੇਕਰ ਸੰਗਰੂਰ ਦੇ ਨਾਲ ਲੱਗਦੇ ਪਿੰਡ ਝੋਰ ਮਾਜਰੇ ਦੀ ਗੱਲ ਕੀਤੀ ਜਾਵੇ ਤਾਂ ਦੇਰ ਰਾਤ ਦੱਸਿਆ ਜਾ ਰਿਹਾ ਕਿ ਸੱਤ ਤੋਂ ਅੱਠ ਘਰ ਦੀਆਂ ਜੋ ਛੱਤਾਂ ਸੀ ਉਹ ਗਿਰ ਗਈਆਂ ਨੇ। ਅਸੀਂ ਇਸ ਸਮੇਂ ਅ, ਝੋਰ ਮਾਜਰੇ ਦੇ ਵਿੱਚ ਖੜੇ ਹਾਂ, ਜਿੱਥੇ ਬੇਹੱਦ ਗਰੀਬ ਪਰਿਵਾਰ ਜੋ ਰੋ ਰੋਟੀ ਤੋਂ ਮੁਹਤਾਜ ਨਜ਼ਰ ਆਉਂਦਾ ਸੀ, ਪਰ ਉਹਨਾਂ ਦੀ ਜੋ ਘਰ ਦੀਆਂ ਛੱਤਾਂ ਨੇ, ਦੋ ਕਮਰੇ ਦੀਆਂ ਛੱਤਾਂ ਤੁਸੀਂ ਵੇਖ ਸਕਦੇ ਹੋ ਗਿਰ ਗਈਆਂ ਨੇ ਮੀਂਹ ਦੇ ਕਾਰਨ। ਪਰ ਜੋ ਬਚਿਆ ਕੁਚਿਆ ਕਮਰਾ ਉਹ ਵੀ ਡਿੱਗੂ ਡਿੱਗੂ ਕਰਦਾ, ਕਦੇ ਵੀ ਕੋਈ ਵੱਡਾ ਹਾਦਸਾ ਵਾਪਰ ਸਕਦਾ। ਮੇਰੇ ਸਹਿਯੋਗੀ ਨੂੰ ਆਖੋ ਸਾਹਮਣੇ ਤਸਵੀਰ ਜ਼ਰੂਰ ਦਿਖਾਈ ਜਾਏ। ਜੋ ਕੰਧ ਆ ਉਹ ਕਦੇ ਕਿਸੇ ਵੇਲੇ ਵੀ ਟੁੱਟ ਸਕਦੀ ਆ ਤੇ ਜੋ ਛੱਤਾਂ ਨੇ, ਡਾਟਾਂ ਪਈਆਂ ਹੋਈਆਂ ਨੇ, ਉਹ ਵੀ ਗਿਰ ਸਕਦੀਆਂ ਨੇ। ਦੱਸਿਆ ਜਾ ਰਿਹਾ ਕਿ ਪਰਿਵਾਰ ਦੇ ਵੱਲੋਂ ਸਾਰੀ ਰਾਤ ਇੱਕ ਟੀਨ ਦੇ ਸਹਾਰੇ ਗੁਜ਼ਾਰੀ, ਕਿਉਂਕਿ ਜਦੋਂ ਛੱਤਾਂ ਗਿਰ ਜਾਂਦੀਆਂ ਨੇ ਤਾਂ ਪਰਿਵਾਰ ਭੱਜ ਕੇ ਜਾਨ ਬਚਾਉਂਦਾ ਤੇ ਉੱਤੋਂ ਰੱਬ ਦਾ ਵੀ ਕਹਿਰ ਸੀ, ਭਾਰੀ ਮੀਂਹ ਪੈ ਰਿਹਾ ਸੀ ਅਤੇ ਜੋ ਪਰਿਵਾਰਕ ਮੈਂਬਰ ਸੀ, ਬੱਚੇ ਸੀ, ਸਿਰਫ ਇੱਕ ਅੱਠ ਬਾਈ ਦਸ ਦੇ ਟੀਨ ਥੱਲੇ ਰਾਤ ਗੁਜ਼ਾਰਨ ਦੇ ਲਈ ਮਜਬੂਰ ਹੋ ਗਿਆ ਸੀ। ਸਾਡੇ ਨਾਲ ਮਾਲਕ ਬੈਠੇ ਨੇ, ਬੀਬੀ ਬੈਠੀ ਹੈ, ਗੱਲ ਕਰ ਲੈਣੇ। ਕੀ ਨਾ ਬੀਬੀ?
ਲਵ ਕੌਰ ਜੀ।
ਬੀਬੀ, ਜ- ਘਟਨਾ ਵਾਪਰੀ ਆ, ਉਸ ਸਮੇਂ ਪਰਿਵਾਰ ਕਿੱਥੇ ਸੀ?
ਬੱਚਾ ਮੇਰਾ ਅੰਦਰ ਹੀ ਤੇ ਜੀ, ਅਸੀਂ ਤਾਂ ਭੱਜ ਭੱਜ ਬੱਚੇ ਬਾਹਰ ਕੱਢੇ ਨੇ ਜੀ। ਇਹਨਾਂ ਨੇ ਸਮਾਨ ਸਾਰਾ ਅੰਦਰ ਹੀ ਰਹਿ ਗਿਆ ਜੀ, ਬੱਚੇ ਬਾਹਰ ਆ ਗਏ ਜੀ। ਹੁਣ ਕੁਛ ਨਹੀਂ ਇਹਨਾਂ ਦੇ ਪੱਲੇ ਹੈਗਾ ਜੀ। ਜੇ ਮਿਹਰ ਕਰ ਸਕਦੇ ਨੇਗੇ ਇਹਨਾਂ ਦੀ, ਕਰ ਸਕਦੇ ਨੇਗੇ ਸਾਰੇ ਵੀ ਜ਼ਰੂਰੀ ਹੈ। ਗਰੀਬ ਬੰਦੇ ਨੇਗੇ, ਇਹਨਾਂ ਤੋਂ ਕੁਛ ਨਹੀਂ ਹੈਗਾ, ਦਿਹਾੜੀ ਦੱਪੇ ਵਾਲੇ, ਇਹਨਾਂ ਕੋਲੇ ਕੁਛ ਨਹੀਂ ਹੈਗਾ ਜੀ। ਵੀ ਇਹ ਮਜਬੂਰੀ ਹੈ ਇਹਨਾਂ ਦੀ, ਹੁਣ ਤਾਂ ਮਜਬੂਰੀ ਕੱਢਣੀ ਪਊਗੀ ਜੀ ਸਰਕਾਰ ਨੂੰ। ਸਰਕਾਰ ਸਾਡੇ ਚੱਕਦੀ ਨਹੀਂ ਹੈਗੀ, ਫਾਰਮ ਹੀ ਨਹੀਂ ਚੱਕਦੀ ਕਿਸੇ ਦੇ, ਗਰੀਬ ਬਥੇਰੇ ਭਰਦੇ ਨੇਗੇ, ਪ- ਕਰੀ ਨਹੀਂ ਕਿਸੇ ਨੇ ਹੱਲ।
ਯਾਨੀ ਕਿ ਕੱਚੇ ਘਰਾਂ ਦੇ ਪੈ- ਫਾਰਮ ਭਰੇ ਹੋਏ ਸੀ ਤੁਸੀਂ?
ਹਾਂਜੀ ਹਾਂਜੀ, ਭਰੇ ਹੋਏ ਨੇ ਜੀ ਕੱਚੇ ਘਰਾਂ ਦੇ। ਇੱਕ ਵਾਰੀ ਨਹੀਂ ਗਿਆ ਜੀ, ਕਈ ਵਾਰੀ ਵਾਗੇ ਫਾਰਮ ਤਾਂ। ਅਸੀਂ ਵੀ ਭਰਵਾਏ ਤੇ ਪਹਿਲਾਂ ਅਸੀਂ ਸਰਪੰਚ ਰਹੇ ਹਾਂ, ਫਿਰ ਇਹਨਾਂ ਨੇ ਵੀ ਭਰਾਏ ਤੇ ਕਿ ਸਰਪੰਚ ਸਾਹਿਬ ਨੇ, ਦੂਜੇ ਸਰਪੰਚਾਂ ਨੇ, ਕੋਈ ਚੱਕਦੀ ਨਹੀਂ, ਸਾਡਾ ਹੱਲ ਹੀ ਨਹੀਂ ਗਰੀਬ ਕਰ ਰਹੇ ਗਰੀਬਾਂ ਦਾ ਇਹਨਾਂ ਦਾ।
ਅ ਬੀਬੀ, ਜੇਕਰ ਗੱਲ ਕੀਤੀ ਜਾਵੇ ਤਾਂ ਅ, ਘਰ ਦੇ ਜੋ ਹਾਲਾਤ ਨੇ ਮਾੜੇ ਲੱਗ ਰਹੇ ਨੇ, ਪਰ ਹੁਣ ਅ, ਕਿਸ ਤਰ੍ਹਾਂ ਛੱਤਾਂ ਪੈਣਗੀਆਂ, ਕਿਸ ਤਰ੍ਹਾਂ ਕਮਰੇ ਬਣਨਗੇ?
ਇਹ ਜੀ ਸਰਕਾਰ ਹਿੰਮਤ ਕਰੀ ਸਾਡੇ ਇਹਨਾਂ ਨਾਲ, ਬੱਚਿਆਂ ਨਾਲ ਹਿੰਮਤ ਨਾਲ ਪੈਣਗੇ ਜੀ। ਇਹ ਹੁਣ ਪਾ ਨਹੀਂ ਸਕਦੇ ਤਾਂ ਛੱਪਰਾਂ 'ਚ ਹੀ ਬੈਠਣਗੇ ਨਹੀਂ ਜੀ।
ਹੋਰ ਰਾਤਾਂ ਕਿਸ ਤਰ੍ਹਾਂ ਕੱਟੋਗੇ? ਹੋਰ ਕਿ ਉੱਪਰ ਮੀਂਹ ਦਾ ਮੌਸਮ ਆ, ਲਗਾਤਾਰ ਮੀਂਹ ਪੈ
ਕਾਗਜ਼ ਲਿਆਉਂਦੇ ਨੇ ਜੀ, ਦਿੰਦੇ ਨੇ ਪੈਸੇ ਪਿੰਡ ਦੇ ਇਕੱਠੇ ਕਰਕੇ, ਪਰ ਆਹ ਪਿ- ਪਿਛਲਾ ਸਰਪੰਚ ਦੇ ਰਿਹਾ ਪੈਸੇ ਇਕੱਠੇ ਕਰਕੇ, ਕਾਗਜ਼ ਪਾਉਣਗੇ ਜੀ, ਟਾਈਮ ਪਾਸ ਕਰਨਗੇ ਹੁਣ, ਹੋਰ ਕੀ ਕਰਨਗੇ, ਹੋਰ ਕੀ ਕਰਨਗੇ।
ਜੀ ਬਿਲਕੁਲ, ਬੀਬੀ ਦਾ ਕਹਿਣਾ ਕਿ ਸਰਕਾਰਾਂ ਆਈਆਂ, ਸਰਕਾਰਾਂ ਗਈਆਂ, ਫਾਰਮ ਵੀ ਭਰੇ, ਕੱਚੇ ਮਕਾਨਾਂ ਦੇ ਜੋ ਪੈਸੇ ਮਿਲਦੇ ਨੇ, ਪਰ ਹਲੇ ਤੱਕ ਸਾਨੂੰ ਉਹ ਪੈਸੇ ਨਹੀਂ ਮਿਲੇ। ਗਾਡਰ ਵਾਲੇ ਪਾਏ ਹੋਏ ਸੀ ਅਤੇ ਰਾਤ ਛੱਤਾਂ ਗਿਰਦੀਆਂ ਨੇ। ਗਿਣਮਤ ਇਹ ਰਹੀ ਕਿ ਜੋ ਪਰਿਵਾਰ ਸੀ ਉਹ ਪਹਿਲਾਂ ਬਾਹਰ ਆ ਚੁੱਕਿਆ ਸੀ, ਘਰ ਦਾ ਇੱਕ ਜੀ ਜੋ ਮੋਢੀ ਸੀ ਉਹ ਅੰਦਰ ਸੁੱਤਾ ਪਿਆ ਸੀ, ਭੱਜ ਕੇ ਕਹਿੰਦੇ ਜਾਨ ਬਚਾਈ ਹੈ। ਸਾਡੇ ਨਾਲ ਮੈਂਬਰ ਸਾਹਿਬਾਨ ਵੀ ਮੌਜੂਦ ਨੇ, ਪ- ਪਰਿਵਾਰਕ ਮੈਂਬਰ ਵੀ ਮੌਜੂਦ ਨੇ, ਉਹਨਾਂ ਨਾਲ ਗੱਲ। ਮੈਂਬਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਕ- ਕਹਿੰਦੇ ਇੱਕ ਵੱਡਾ ਹਾਦਸਾ ਹੋਣੋਂ ਬਚ ਗਿਆ?
ਹਾਂਜੀ, ਸ- ਮੈਂ ਸੋਨੀਆ ਖੁਰਦਰੀ, ਪੰਚਾਇਤ ਮੈਂਬਰ। ਠੀਕ ਹੈ, ਸਾਡੇ ਜਿਹੜਾ ਮਾਲੀ ਨੁਕਸਾਨ ਹੋਣ ਤੋਂ ਬਹੁਤ ਬਚਾ ਰਹਿ ਗਿਆ, ਪਰ ਕੁਦਰਤ ਦੀ ਮਾਰ ਨਾਲ ਹੁਣ ਸਾਨੂੰ ਸਰਕਾਰਾਂ ਬਹੁਤ ਮਾਰ ਰਹੀਆਂ ਨੇ। ਅਸੀਂ ਕੱਚੇ ਮਕਾਨਾਂ ਦੇ ਪਹਿਲਾਂ ਵੀ ਮਤੇ ਪਾਏ ਸੀ, ਬਹੁਤ ਸਾਰੀਆਂ ਸਰਕਾਰਾਂ ਆ ਕੇ ਚਲੇ ਗਈਆਂ, ਹੁਣ ਵੀ ਅਸੀਂ ਪਾ ਕੇ ਭੇਜੇ ਨੇ, ਪਰ ਸਾਨੂੰ ਸਰਕਾਰ ਵੱਲੋਂ ਕੋਈ ਰਿਸਪਾਂਸ ਨਹੀਂ ਮਿਲ ਰਿਹਾ ਹੈਗਾ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਸਾਡੇ ਮੇਰੇ ਪਿੰਡ ਝੋਰ ਮਾਜਰੇ 'ਚ ਘੱਟੋ ਘੱਟ ਸੱਤ ਅੱਠ ਮਕਾਨ ਢਹਿ ਢੇਰੀ ਹੋ ਚੁੱਕੇ ਨੇ। ਅਸੀਂ ਖੁ- ਅਹ ਪਰਮਾਤਮਾ ਦਾ ਸ਼ੁਕਰ ਕਰਦੇ ਕਿ ਮਾਲੀ ਨੁਕਸਾਨ, ਜਾਨੀ ਨੁਕਸਾਨ ਨਹੀਂ ਹੋਇਆ, ਪਰ ਜਿਹੜੇ ਮਕਾਨ ਨੇ ਉਹ ਪੂਰੀ ਤਰ੍ਹਾਂ ਤਹਿਸ ਨਹਿਸ ਹੋ ਚੁੱਕੇ ਨੇ।
ਅ, ਮੈਂਬਰ ਸਾਹਿਬ, ਜੇਕਰ ਗੱਲ ਕੀਤੀ ਜਾਵੇ ਜਾਨੀ ਨੁਕਸਾਨ ਤੋਂ ਬਚਤ ਰਹੇਗੀ, ਮਾਲੀ ਨੁਕਸਾਨ ਹੋ ਗਿਆ, ਤੁਹਾਨੂੰ ਲੱਗਦਾ ਇੰਨੇ ਸਮਰੱਥ ਹੈਗੇ ਨੇ ਕਿ ਫਿਰ ਤੋਂ ਆਪਣਾ ਘਰ ਬਣਾ ਸਕਣ?
ਹਾਂਜੀ। ਨਹੀਂ, ਜੇ ਸਮਰੱਥ ਹੁੰਦੇ ਤਾਂ ਪਹਿਲਾਂ ਹੀ ਸਰਕਾਰਾਂ ਤੋਂ ਬਿਨਾਂ, ਅਸੀਂ ਮੰਗ ਤੋਂ ਬਿਨਾਂ ਅਸੀਂ ਆਪਣੇ ਆਪ ਪੈਰਾਂ ਤੇ ਸਟੇਬਲ ਹੋ ਸਕਦੇ ਸੀ। ਪਰ ਹੁਣ ਕੀ ਹੈ ਵੀ ਜਿਹੜੀ ਪਹਿਲਾਂ ਕੁਦਰਤ ਦੀ ਮਾਰ ਨਾਲ ਸਾਨੂੰ, ਜਿਹੜੀ ਕੁਦਰਤ ਦੀ ਮਾਰ ਦੇ ਨਾਲ ਨਾਲ ਸਰਕਾਰਾਂ ਵੱਲੋਂ ਵੀ ਮਾਰ ਪੈ ਚੁੱਕੀ ਹੈ, ਸਾਨੂੰ ਕੋਈ ਮਦਦ ਨਹੀਂ ਮਿਲੀ ਜੀ ਇਹਨਾਂ ਨੂੰ। ਹੁਣ ਤੁਸੀਂ ਜਿਹੜੇ ਵੀ ਪਰਿਵਾਰ ਨੇ, ਸੱਤ ਅੱਠ ਪਰਿਵਾਰ ਨੇ ਜਿਹੜੇ ਸਵੇਰ ਤੋਂ ਲੈ ਕੇ ਹੁਣ ਤੱਕ ਭੁੱਖੇ ਭਾਣੇ ਬੈਠੇ ਨੇ, ਸਿਰਫ ਉਹ ਆਪਣਾ ਸਮਾਨ ਹੀ ਚੁੱਕ ਕੇ ਬਾਹਰ ਕੱਢ ਰਹੇ ਨੇ।
ਅ, ਜੀ ਬਿਲਕੁਲ, ਮੈਂਬਰ ਸਾਹਿਬ ਦਾ ਕਹਿਣਾ ਪਿੰਡ ਦੇ ਵਿੱਚ ਸੱਤ ਤੋਂ ਅੱਠ ਮਕਾਨ ਗਿਰੇ ਨੇ ਅਤੇ ਜੋ ਪਰਿਵਾਰਕ ਮੈਂਬਰ ਨੇ ਭੁੱਖਣ ਭਾਣੇ ਨੇ, ਕਿਉਂ ਕਰਕੇ ਸਾਰਾ ਸਮਾਨ ਮਲਬੇ ਥੱਲੇ ਦਬ ਗਿਆ ਆ। ਪਰਿਵਾਰਕ ਮੈਂਬਰ ਨੇ, ਘਰ ਦੇ ਮੁਖੀ ਨੇ, ਪਰ ਤੁਸੀਂ ਚਿਹਰਾ ਵੀ ਵੇਖ ਸਕਦੇ ਹੋ ਕਿ ਕੀ ਬੀਤਦੀ ਹੋਊਗੀ ਜਿਸ ਦਾ ਘਰ ਇੱਕ ਇੱਕ ਇੱਟਾ ਜੋ ਬੜੇ ਚਾਵਾਂ ਦੇ ਨਾਲ ਲਾਈ ਜਾਂਦੀ ਹੈ, ਕਿਉਂਕਿ ਮਿਹਨਤ ਮਜ਼ਦੂਰੀ ਕਰਨ ਵਾਲਾ ਪਰਿਵਾਰ ਆ, ਜਦੋਂ ਅੱਖਾਂ ਦੇ ਸਾਹਮਣੇ ਢਹਿ ਢੇਰੀ ਹੁੰਦਾ ਤਾਂ ਉਸ ਤੇ ਕੀ ਬੀਤਦੀ ਹੋਊਗੀ। ਦਰਸ਼ਨ, ਅ, ਕਿਸ ਤਰ੍ਹਾਂ ਗਿਰਿਆ, ਤੁਹਾਨੂੰ ਕਦੋਂ ਪਤਾ ਲੱਗਿਆ ਸੀ?
ਹਾਂਜੀ। ਮੈਂ ਜਦੋਂ ਸਵੇਰੇ ਅੰਦਰ ਗਿਆ, ਅੰਦਰੋਂ ਮੈਂ ਮੈਂ ਪਿਆ ਤੀ ਅੰਦਰ ਪਿਆ ਪਿਆ, ਜਦੋਂ ਮੈਂ ਜਦੋਂ ਠੱਕ ਦੀ ਆਵਾਜ਼ ਆਈ, ਥੋੜ੍ਹਾ ਜਿਹਾ ਡਿੱਗਿਆ ਉਹ, ਮੈਂ ਨਾਲ ਦੀਆਂ ਭੱਜ ਕੇ ਬਾਹਰ ਆ ਗਿਆ। ਉਹ ਸਾਰੀ ਮਲਬਾ ਉੱਪਰ ਹੀ ਆ ਗਿਆ।
ਦੇਖਦੇ ਦੇਖਦੇ ਕੁਝ ਸਕਿੰਟਾਂ 'ਚ ਸਭ ਕੁਝ ਹੋ ਗਿਆ।
ਇੱਕ ਇੱਕ ਸਕਿੰਟ ਵੀ ਨਹੀਂ ਲੱਗੇ, ਸਕਿੰਟਾਂ ਦੇ ਹਿਸਾਬ ਨਾਲ ਹੀ ਥੱਲੇ ਆ ਗਿਆ ਅਤੇ ਜਵਾਕ ਹਜੇ ਬਾਹਰ ਦੀ ਸ਼ੈੱਡ ਥੱਲੇ ਬੈਠੇ ਸੀ, ਟੀਨਾਂ ਥੱਲੇ। ਮੈਂ ਇਹਨਾਂ ਨੂੰ
ਦਰਸ਼ਨ, ਜੇਕਰ ਪਰਿਵਾਰ ਬੱਚੇ ਸਾਰੇ ਅੰਦਰ ਹੁੰਦੇ, ਮੈਨੂੰ ਲੱਗਦਾ ਨਿਕਲਣ ਦਾ ਟਾਈਮ ਹੀ ਨਹੀਂ ਦੇਣਾ ਸੀ।
ਨਹੀਂ, ਫੇਰ ਨਹੀਂ ਨਿਕਲਣ ਦਾ ਟਾਈਮ ਦੇਣਾ ਸੀ। ਮੈਂ ਇਕੱਲਾ ਹੀ ਸੀ ਅੰਦਰ।
ਹੂੰ
ਮੈਂ ਵੀ ਉਹ ਵੀ ਦੇਖਣ ਆਇਆ ਸੀ, ਮੈਂ ਕਿਹਾ ਤਿਪਕਦਾ ਸੀ, ਪਾਣੀ ਤਾਂ ਨਹੀਂ ਅੰਦਰ ਖੜ੍ਹ ਗਿਆ, ਤਾਂ ਕਰਕੇ ਮੈਂ ਅੰਦਰ ਗਿਆ ਅਤੇ ਨਾਲ ਨਾਲ ਉਹ ਢੇਰੀ ਹੋ ਗਿਆ ਨਾਲ ਉਹ, ਮੈਂ ਭੱਜ ਕੇ ਆਪਣੀ ਜਾਨ ਬਚਾਈ।
ਹੂੰ ਦਰਸ਼ਨ, ਹੁਣ ਅਸੀਂ ਦੇਖਿਆ ਕਿ ਅੱਠ ਬਾਈ ਦਸ ਦਾ ਟੀਨ ਪਾਇਆ ਹੋਇਆ ਆ, ਸਿਰਫ ਟੀ- ਟੀਨ ਦੇ ਥੱਲੇ ਗੁਜ਼ਾਰਾ ਕਿਵੇਂ ਹੋਊਗਾ?
ਹੁਣ ਜੀ ਗੁਜ਼ਾਰਾ ਤਾਂ ਕਰਨਾ ਹੀ ਪਊਗਾ ਜੀ, ਜੇ ਹੁਣ ਸਰਕਾਰਾਂ ਤਾਂ ਕੁਛ ਕਰ ਨਹੀਂ ਰਹੀਆਂ। ਘੱਟੋ ਘੱਟ ਦਸ ਵਾਰ ਇੱਥੋਂ ਫਾਰਮ ਭਰ ਕੇ ਲੈ ਜਾਂਦੇ ਨੇ, ਗਾਹਾਂ ਹੁੰਦੀ ਨਹੀਂ ਕੁਛ।
ਕੰਮ ਕੀ ਕਰਦੇ ਹੋ?
ਮੈਂ ਦਿਹਾੜੀ ਦਾ ਕਰਦਾ ਜੀ, ਦਿਹਾੜੀ ਦੱਪਾ।
ਲੱਗਦਾ ਹੁਣ ਬਣ ਪਾਊਗਾ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਵੀ ਹੁਣ ਤਾਂ ਕਾਗਜ਼ ਦੇ ਸਿਰ 'ਤੇ ਹੀ ਚੱਲਣਾ ਪਊਗਾ।
ਵੀ ਸਰਕਾਰਾਂ ਦਾ ਕੋਈ ਕੰਮ ਨਹੀਂ ਕਰਦੀਆਂ।
ਦਰਸ਼ਨ ਦਾ ਕਹਿਣਾ ਕਿ ਦਸ ਵਾਰ ਘੱਟੋ ਘੱਟ ਫਾਰਮ ਭਰੇ ਨੇ ਕੱਚੇ ਮਕਾਨਾਂ ਦੇ, ਪਰ ਕਿਸੇ ਨੇ ਕੋਈ ਬਾਂਹ ਨਹੀਂ ਫੜੀ। ਲਗਾਤਾਰ ਸੰਗਰੂਰ ਦੇ ਵਿੱਚ ਵੀ ਮੀਂਹ ਪੈ ਰਹੇ ਨੇ ਕਿ ਸੱਤ ਦਿਨਾਂ ਤੋਂ ਲਗਾਤਾਰ ਮੀਂਹ ਪੈ ਰਹੇ ਨੇ। ਬੇਸ਼ੱਕ ਹੁਣ ਥੋੜ੍ਹੀ ਬਹੁਤ ਰੱਬ ਨੇ ਸੰਗਰੂਰ ਵਾਸੀਆਂ ਨੂੰ ਰਾਹਤ ਦਿੱਤੀ ਹੈ, ਤਕਰੀਬਨ ਇੱਕ ਘੰਟਾ ਹੋ ਗਿਆ ਮੀਂਹ ਰੁਕੇ ਹੋਏ ਨੂੰ। ਪਰ ਸਾਡੇ ਨਾਲ ਸਾਬਕਾ ਸਰਪੰਚ ਰੌਕੀ ਖੜੇ। ਰੌਕੀ, ਕਿਸ ਤਰ੍ਹਾਂ ਵੇਖਦੇ ਹੋ ਪਿੰਡ ਦੇ ਵਿੱਚ ਸੱਤ ਤੋਂ ਅੱਠ ਮਕਾਨਾਂ ਦੀਆਂ ਜੋ ਛੱਤਾਂ ਗਿਰ ਗਈਆਂ ਨੇ?
ਇਹ ਇਸ ਤਰ੍ਹਾਂ ਜੀ, ਇਹ ਸਾਰੀਆਂ ਨਲਾਇਕੀਆਂ ਹੀ ਸਰਕਾਰਾਂ ਦੀਆਂ ਨੇ। ਦੇਖੋ, ਜਦੋਂ ਮਤੇ ਪੈਂਦੇ ਨੇ ਨਾ ਜੀ, ਮਤੇ ਆਪਾਂ ਪਾ ਕੇ ਦੇ ਦਿੰਦੇ ਹਾਂ, ਇਹ ਫਿਰ ਮਤੇ ਦੱਬ ਕੇ ਰੱਖ ਲੈਂਦੇ ਨੇ ਉੱਥੇ। ਕੀ ਗੱਲ, ਜਦੋਂ ਆਪਣੇ ਸਾਰਾ ਸਿਸਟਮ ਚੱਲਦਾ, ਇਹ ਚਲਾਉਂਦੇ ਨੇ, ਵੀ ਆਈ ਪੀ ਟਿਕਟਾਂ ਲੈ ਕੇ ਜਹਾਜ਼ ਚੜ੍ਹ ਜਾਂਦੇ ਨੇ, ਚੰਗੇ ਚੰਗੇ ਮੁਲਕ ਘੁੰਮਦੇ ਨੇ, ਕੀ ਇਹਨੇ ਡੀ ਸੀ ਸਾਹਿਬ ਨੂੰ ਨਹੀਂ ਕਹਿ ਸਕਦੇ ਵੀ ਭਾਈ ਜਿਹੜੇ ਤੁਹਾਡੇ ਥੱਲੜੇ ਮਤੇ ਆਏ ਹੋਏ ਨੇ ਇਹਨਾਂ ਨੂੰ ਤੁਸੀਂ ਕੱਢੋ, ਘਰਾਂ ਦੀਆਂ ਚੈਕਿੰਗਾਂ ਕਰੋ, ਜਿਹੜੇ ਲੋੜਵੰਦ ਬੰਦੇ ਨੇ ਉਹਨਾਂ ਨੂੰ ਇਹ ਪੈਸਾ ਦੇਣਾ ਚਾਹੀਦਾ ਸਰਕਾਰਾਂ ਨੂੰ। ਇਹ ਤਾਂ ਆਪਦਾ ਦੇਖਦੇ ਨੇ ਜੀ। ਮੈਂ ਘੱਟੋ ਘੱਟ ਦੋ ਹਜ਼ਾਰ ਤੇਰਾਂ 'ਚ ਬਣਿਆ ਸੀਗਾ, ਦਸ ਵਾਰੀ ਤਾਂ ਮਤੇ ਮੈਂ ਪਾਤੇ ਜੀ। ਦੋ ਹਜ਼ਾਰ ਤੇਰਾਂ ਤੋਂ ਅੱਜ ਲਾ ਲਓ ਕਿੰਨੀ ਕਿੰਨੀ ਹੋ ਗਈ, ਬਾਰਾਂ ਸਾਲ ਹੋ ਗਏ, ਬਾਰਾਂ ਸਾਲਾਂ ਦੇ ਮਤੇ ਵੀ ਨਹੀਂ ਨਿਕਲੇ।
ਬਾਰਾਂ ਸਾਲ ਹੋ ਗਏ।
ਜਿਹੜੇ ਹੁਣ ਲੈ ਕੇ ਜਾਣਗੇ ਉਹ ਅਗਲੇ ਬਾਰਾਂ ਸਾਲ ਹੋਰ ਪਏ ਰਹਿਣਗੇ। ਕੱਲ੍ਹ ਤਾਂ ਇਹ ਸਰਕਾਰ ਨੂੰ ਅਵੇਅਰ ਹੋ ਜਾਣਾ ਚਾਹੀਦਾ ਵੀ ਭਾਈ ਜਿਹੜੇ ਆਪਣੇ ਖਰਚੇ ਤੁਸੀਂ ਕਰਦੇ ਹੋ, ਇੰਨੇ ਇੰਨੇ ਹਜ਼ਾਰਾਂ ਕਰੋੜਾਂ ਕਰ ਦਿੰਦੇ ਹੋ, ਤੇ ਜਿਹੜੇ ਗਰੀਬ ਲੋਕਾਂ ਦੇ ਮਤੇ ਨੇ ਉਹਨਾਂ ਨੂੰ ਕੱਢਣ ਦੀ ਕੋਸ਼ਿਸ਼ ਕਰਿਆ ਕਰੋ। ਠੀਕ ਹੈ ਜੀ। ਹੁਣ ਆਹ ਘੱਟ ਹੈਗੇ, ਪਿੰਡ 'ਚ ਢਹਿਆ ਹੋਇਆ ਇੱਕ, ਉਹਦੇ ਵਿਚਾਰੇ ਦੀ ਸੱਟ ਲੱਗੀ, ਹੋਰ ਢਹਿਣ ਵਾਲੇ ਪਏ ਨੇ। ਆਹ ਨਾਲ ਵਾਲਾ ਮੁੰਡਾ ਖੜਾ, ਇਹਦਾ ਘਰ ਚੋਰ ਹੈ ਜੀ ਕੋਠਾ। ਅੱਠ ਦਸ ਘਰ ਵਾਲੇ ਹੋਰ ਪਏ ਨੇ, ਜੇ ਮੀਂਹ ਹੋਰ ਪੈ ਗਿਆ ਤਾਂ ਜਾਣਗੇ, ਖੜਦੇ ਨਹੀਂ ਹੈਗੇ। ਜਦ ਕਿ ਇਹਨਾਂ ਨੇ ਦੋ ਦਸ ਵਾਰੀ ਤਾਂ ਮੈਂ ਫਾਰਮ ਭਰਾ ਦੇ ਮੁੰਡੇ ਦੇ।
ਰੋਕੀ, ਤੁਸੀਂ ਕਿਉਂ ਫਾਰਮ ਭਰੇ ਨੇ, ਫਿਰ ਪੈਸੇ ਕਿਹਨੂੰ ਮਿਲਦੇ ਨੇ ਉਹ?
ਪੈਸੇ ਤਾਂ ਜੀ ਸਰਕਾਰਾਂ ਦੇ, ਜਿਵੇਂ ਹੁਣ ਨਾਲਿਆਂ ਦੇ ਪੈਸੇ ਖਾ ਗਈਆਂ ਸਰਕਾਰਾਂ, ਪਹਿਲਾਂ ਵੀ ਖਾਂਦੀਆਂ ਆਈਆਂ ਨੇ, ਕਦੇ ਅਕਾਲੀ ਦਲ ਆ ਗਿਆ, ਕਦੇ ਪੀਲੀ ਦਲ ਆ ਗਿਆ, ਕਦੇ ਕਾਂਗਰਸ ਆ ਗਈ, ਸਾਰੇ ਖਾਂਦੇ ਨੇ, ਕੌਣ ਨਹੀਂ ਖਾਂਦਾ? ਕੀ ਗੱਲ, ਮੈਨੂੰ ਐ ਦੱਸੋ ਜੀ, ਜਿਹੜੇ ਹੁਣ ਹੜ੍ਹ ਆਏ ਨੇ, ਬਾਰਾਂ ਸੌ ਤੇਰਾਂ ਪਿੰਡ ਪ੍ਰਭਾਵਿਤ ਹੋਏ ਨੇ, ਸਾਰੇ ਉੱਜੜ ਗਏ। ਇੱਕ ਘਰ ਪਾਉਣਾ ਇੱਕ ਵਾਰੀ ਜ਼ਿੰਦਗੀ 'ਚ ਔਖਾ ਹੈ ਬੰਦੇ ਨੂੰ। ਹੁਣ ਦੇਖੋ ਨੁਕਸਾਨ ਕਿੰਨਾ ਹੋਇਆ ਉੱਥੇ, ਡੰਗਰਾਂ ਦੇ ਡੰਗਰ ਰੁੜ ਗਏ ਨੇ। ਇਹ ਕਿਹਦੀ ਨਲਾਇਕੀ ਹੈ ਜੀ, ਤੁਸੀਂ ਦੱਸ ਦਿਓ। ਤੁਹਾਨੂੰ ਵੀ ਪਤਾ ਹੀ ਹੈ, ਤੁਸੀਂ ਵੀ ਰੋਜ਼ ਫੀਲਡ 'ਚ ਰਹਿੰਦੇ ਹੋ। ਜੇ ਇਹਨਾਂ ਨੂੰ ਪਤਾ ਸੀ ਪਾਣੀ ਇਹ ਪਾਣੀ ਉਹ ਚੱਕਦੇ, ਜਿਵੇਂ ਕੁਦਰਤੀ ਪਾਣੀ ਉੱਪਰ ਆ ਸੀ ਉਦੋਂ ਖੋਲੀ ਜਾਂਦੇ, ਥੋੜ੍ਹਾ ਥੋੜ੍ਹਾ ਪਾਣੀ ਕੱਢੀ ਜਾਂਦੇ। ਜਦੋਂ ਪਾਣੀ ਓਵਰ ਹੋ ਗਿਆ ਉਦੋਂ ਨੇ ਪਾਣੀ ਛੱਡਤਾ, ਨਾਲੇ ਉਹ ਡੁੱਬ ਗਏ, ਨਾਲੇ ਰੱਬ ਦੀ ਹੁਣ ਕਰੋਪੀ ਆ ਹੋਈ ਪਿਆ। ਤੇ ਜੇ ਰੱਬ ਨਾ ਕਰੇ ਤਾਂ ਇੱਥੇ ਹੀ ਦਬ ਜਾਂਦੇ ਜੀ, ਪਹਿਲਾਂ ਕਿਹੜਾ ਦਬੇ ਨਹੀਂ ਲੋਕ।
ਜੀ ਬਿਲਕੁਲ, ਰੌਕੀ ਦਾ ਕਹਿਣਾ ਕਿ ਸਰਕਾਰਾਂ ਆਈਆਂ ਸਰਕਾਰਾਂ ਗਈਆਂ। ਪੰਜਾਬ ਦੇ ਵਿੱਚ ਤਕਰੀਬਨ ਚਾਰ ਸੌ ਪਿੰਡ ਹੜ੍ਹਾਂ ਦੇ ਪਾਣੀ ਨਾਲ ਪ੍ਰਭਾਵਿਤ ਆ, ਉੱਥੇ ਹੀ ਡੇਢ ਲੱਖ ਏਕੜ ਜੋ ਫਸਲ ਸੀ ਪਾਣੀ ਦੇ ਨਾਲ ਬਰਬਾਦ ਹੋ ਚੁੱਕੀ ਆ। ਪਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਝੋਰ ਮਾਜਰੇ ਦੇ ਵਿੱਚ ਸੱਤ ਤੋਂ ਅੱਠ ਜੋ ਮਕਾਨ ਨੇ ਉਹਨਾਂ ਦੀਆਂ ਛੱਤਾਂ ਗਿਰ ਗਈਆਂ ਨੇ। ਗਿਣਮਤ ਇਹ ਰਹੇ ਕਿ ਉੱਥੋਂ ਦੇ ਜੋ ਵਸਨੀਕ ਸੀ ਉਹ ਬਚ ਗਏ, ਬੇਸ਼ੱਕ ਸਮਾਨ ਮਲਬੇ ਥੱਲੇ ਦਬ ਗਿਆ। ਹੁਣ ਪਰਿਵਾਰ ਸਰਕਾਰਾਂ ਤੇ ਸਮਾਜ ਸੇਵੀਆਂ ਨੂੰ ਗੁਹਾਰ ਲਾ ਰਿਹਾ ਕਿ ਸਾਡੀ ਮਦਦ ਕੀਤੀ ਜਾਵੇ। ਕੈਮਰਾਮੈਨ ਮਨਿੰਦਰ ਦੇ ਨਾਲ ਹਰਜੀਤ ਸਿੱਧੂ, ਸਾਂਝਾ ਟੀਵੀ, ਸੰਗਰੂਰ।